ਦੂਜੀ ਵਾਰੀ ਵੀ ਮਹੱਲਾ ਸ਼ਬਦ ਲਿਖਿਆ ਹੋਇਆ ਹੈ, ਫਿਰ ਉਹਨੂੰ ਪੜ੍ਹ ਲਵੋ। ਮਹੱਲਾ ਪਹਿਲਾ, ਮਹੱਲਾ ਪਹਿਲਾ, ਫਿਰ ਤਾਂ ਪੜ੍ਹ ਸਕਦੇ ਹੋ। ਜੇ ਉੱਥੇ ਮਹੱਲਾ ਦੂਜੀ ਵਾਰੀ ਨਹੀਂ ਲਿਖਿਆ, ਮਹੱਲਾ ਇੱਕ ਵਾਰੀ ਲਿਖਿਆ ਤੇ ਅੱਗੇ ਪਹਿਲਾ ਵੀ ਲਿਖਿਆ ਤੇ ਇੱਕ ਵੀ ਲਿਖਿਆ ਅਗਲੇ ਪਾਸੇ, ਉਹਨੂੰ ਇੱਕ ਵਾਰੀ ਹੀ ਪੜ੍ਹਨ ਦੀ ਲੋੜ ਹੈ। ਉਹ ਸਿਰਫ ਸੰਕੇਤ ਹੈ ਭਈ ਤੁਸੀਂ ਇਹਨੂੰ ਇਸ ਢੰਗ ਨਾਲ ਪੜ੍ਹਨਾ ਹੈ। ਉਹ ਸੰਕੇਤ ਹੈ। ਗੁਰਬਾਣੀ ਦੀ ਨਿਯਮਾਵਲੀ ਨੂੰ ਸਮਝਣਾ ਬੜਾ ਜ਼ਰੂਰੀ ਹੈ ਤੇ ਉਹ ਸੰਕੇਤ ਹੈ। ਠੀਕ ਹੈ ਜੀ।
ਇੱਕ ਮਿੰਟ ਸੰਤ ਜੀ, ਇਹ ਮਹੱਲੇ ਦਾ ਅਰਥ ਕੀ ਹੈ ਤੇ ਘਰ ਦਾ ਅਰਥ ਕੀ ਹੈ? ਥੋੜ੍ਹਾ ਜਿਹਾ ਮੈਂ ਸੁਣਿਆ ਨਹੀਂ, ਜੇ ਹੋ ਸਕਦਾ ਹੈ ਤੁਸੀਂ ਪਹਿਲਾਂ ਡਿਟੇਲ ਕਰ ਦਿੱਤੀ ਹੋਵੇ।
ਨਹੀਂ।
ਅੱਛਾ ਜੀ।
ਮੈਂ ਉਸ ਪਾਸੇ ਅਜੇ ਤੁਰਿਆ ਨਹੀਂ, ਮੈਨੂੰ ਇਹ ਕਰ ਲੈਣ ਦਿਓ, ਫਿਰ ਮੈਂ ਦੱਸਦਾ।
ਓਕੇ ਜੀ।
ਹਾਂਜੀ, ਇੱਕ ਹੋਰ ਆਏਗਾ। ਤੁਸੀਂ ਜਿਨ੍ਹਾਂ ਨੇ ਪੂਰਾ ਪਾਠ ਕੀਤਾ, ਉਹਨਾਂ ਨੂੰ ਯਾਦ ਹੋਵੇਗਾ। ਪਹਿਲਾਂ ਤਾਂ ਸਵਈਏ ਜਿੱਥੋਂ ਸ਼ੁਰੂ ਹੁੰਦੇ ਨੇ, ਸਵਈਏ ਸ੍ਰੀ ਮੁਖ ਵਾਕਿ ਮਹੱਲਾ ਪੰਜਵਾਂ। ਸ੍ਰੀ ਮੁਖ ਵਾਕਿ ਮਹੱਲਾ ਪੰਜਵਾਂ। ਕਿੰਨਿਆਂ ਕਿੰਨੇ ਸੰਪੂਰਨ ਪਾਠ ਕੀਤਾ ਜੀ? ਸੰਪੂਰਨ ਪਾਠ ਕਿੰਨੇ ਕਿੰਨੇ ਕੀਤਾ? ਹਾਂਜੀ, ਧੰਨਵਾਦ। ਮੁਖ ਵਾਕਿ ਮਹੱਲਾ ਪੰਜਵਾਂ, ਉੱਥੇ ਸਵਈਏ ਆ ਗਏ, ਠੀਕ ਹੈ। ਉਸ ਤੋਂ ਬਾਅਦ ਜਿਹੜੇ ਸਵਈਏ ਸ਼ੁਰੂ ਹੁੰਦੇ ਨੇ, ਦੋ ਸਵਈਏ ਆ ਕੇ, ਮਤਲਬ ਦੋ ਵਾਰੀ ਉਹ ਪਾਠ ਆ ਕੇ 20 ਸਵਈਏ ਉੱਥੇ ਹੋ ਜਾਂਦੇ ਨੇ। ਅੱਗੇ ਆ ਜਾਂਦਾ ਸਵਈਏ ਮਹੱਲੇ ਪਹਿਲੇ ਕੇ, ਤੇ ਅੱਗੇ ਕਿਸੇ ਬੀੜ 'ਚ ਨਹੀਂ ਮਿਲਦਾ। ਹੇਠਲੇ ਪਾਸੇ ਦੋ ਲੱਗਿਆ ਹੁੰਦਾ ਸੀ, ਉਹਦੇ ਹੇਠਲੇ ਪਾਸੇ ਕੇ ਤੋਂ ਬਾਅਦ ਦੋ ਲੱਗਿਆ ਹੁੰਦਾ ਸੀ, ਭਾਵ ਅੱਠਵੇਂ ਕੇ ਦੋ ਸ਼ਬਦ ਨੇ, ਅੱਠਵੇਂ ਕੇ ਦੋ, ਕਾਫੀ ਮਹੱਲਾ ਚੌਥਾ, ਇਸ ਤਰ੍ਹਾਂ ਹੁੰਦਾ ਸੀ। ਅੱਜ ਨਹੀਂ ਮਿਲਦਾ ਬੀੜਾਂ ਦੇ ਵਿੱਚ, ਪੁਰਾਣੀਆਂ ਬੀੜਾਂ ਵਿੱਚੋਂ ਮਿਲ ਜਾਂਦਾ। ਇਸ ਨੂੰ ਪੜ੍ਹਾਂਗੇ ਰਾਗ ਆਸਾ, ਘਰ ਅੱਠਵੇਂ ਕੇ, ਕਾਫੀ ਮਹੱਲਾ ਚੌਥਾ। ਠੀਕ ਹੈ ਜੀ, ਨੋਟ ਕਰ ਲਓ। ਇਸ ਨੂੰ ਸੁਧੰਗ ਨਹੀਂ ਪੜ੍ਹਨਾ, ਇਸ ਨੂੰ ਪੜ੍ਹਾਂਗੇ ਸੁਧੰਗ। ਸੁਧ ਅੰਗ, ਭਾਵ ਹੈ ਸ਼ੁੱਧ ਅੰਗ ਤੋਂ। ਸੁਧੰਗ, ਸੁਧੰਗ, ਇਸ ਢੰਗ ਨਾਲ ਪੜ੍ਹਾਂਗੇ ਕਿ ਉਹਦੇ ਵਿੱਚੋਂ ਅੰਗ ਦਾ ਉਚਾਰਨ ਹੋਵੇ। ਹਾਂਜੀ, ਹੁਣ ਆ ਜਾਈਏ ਕਿ ਮਹੱਲਾ ਕੀ ਹੁੰਦਾ ਹੈ। ਇਸ ਦਾ ਤਿੰਨ ਤਰ੍ਹਾਂ ਨਾਲ ਉਚਾਰਨ ਕੀਤਾ ਜਾਂਦਾ ਹੈ ਮਹੱਲਾ ਸ਼ਬਦ ਦਾ। ਮਹੱਲਾ ਸ਼ਬਦ ਦਾ ਇੱਕ ਉਚਾਰਨ ਹੈ ਮਹੱਲਾ।
ਜਿਸ ਤਰ੍ਹਾਂ ਆਮ ਸੰਪਰਦਾਈ ਜਿੰਨੇ ਵੀ ਨੇ, ਸਾਰੇ ਮਹੱਲਾ ਸ਼ਬਦ ਦਾ ਉਚਾਰਨ ਹੀ ਕਰਦੇ ਨੇ, ਮਹੱਲਾ। ਪਰ ਇੱਕ ਗੱਲ ਯਾਦ ਰੱਖਣੀ ਹੈ, ਜਦੋਂ ਅਸੀਂ ਮਹੱਲਾ ਬੋਲਦੇ ਹਾਂ ਤੇ ਕਿਉਂਕਿ ਮੰਮੇ ਦਾ ਉਚਾਰਨ ਜਿਹੜਾ ਹੈ, ਉਹ ਦੋ ਬੁੱਲ੍ਹਾਂ ਨੂੰ ਜੋੜ ਕੇ ਹੀ ਹੁੰਦਾ ਹੈ। ਜੇ ਥੋੜ੍ਹਾ ਜਿਹਾ ਸਮਾਂ ਵੀ ਉਹ ਬੁੱਲ੍ਹ ਹੋਰ ਜੁੜੇ ਰਹੇ ਜਾਂ ਹੇਠਲਾ ਬੁੱਲ੍ਹ ਥੋੜ੍ਹਾ ਜਿਹਾ ਅੱਗੇ ਨੂੰ ਨਿਕਲ ਗਿਆ, ਤੇ ਮਹੱਲਾ ਦਾ ਮੁਹੱਲਾ ਬਣਦਿਆਂ ਕੋਈ ਸਮਾਂ ਨਹੀਂ ਜੇ ਲੱਗਣਾ, ਮੁਹੱਲਾ ਬਣ ਜਾਣਾ। ਮੁਹੱਲਾ ਨਹੀਂ ਹੈ, ਮਹੱਲਾ ਹੈ। ਦੂਸਰਾ ਸ਼ਬਦ ਹੈ ਮਹਲਾ, ਮਹਲਾ ਉਚਾਰਨ ਵੀ ਕੀਤਾ ਜਾਂਦਾ ਹੈ। ਤੀਸਰਾ, ਜਿਹੜੇ ਅੱਜ ਕੱਲ੍ਹ ਮਿਸ਼ਨਰੀ ਸੱਜਣ ਨੇ, ਉਹ ਮਹਿਲਾ ਪੜ੍ਹਦੇ ਨੇ, ਮਹਿਲਾ। ਉਹਨਾਂ ਦਾ ਖਿਆਲ ਇਹ ਹੈ ਕਿ ਮਹਿਲਾ ਭਾਵ ਇਸਤਰੀ, ਜਿਹੜਾ ਸਤਿਗੁਰੂ ਸਾਹਿਬਾਨ ਨੇ ਬਾਣੀ ਉਚਾਰਨ ਕੀਤੀ ਹੈ, ਉਹ ਮਹਿਲਾ ਭਾਵ ਇਸਤਰੀ ਰੂਪ ਵਿੱਚ ਉਚਾਰਨ ਕੀਤੀ ਹੈ, ਕਿਉਂਕਿ ਬਹੁਤ ਸਾਰੇ ਸ਼ਬਦ ਇਸ ਤਰ੍ਹਾਂ ਆਉਂਦੇ ਨੇ। ਇਹਦੇ ਵਾਸਤੇ ਤਾਂ ਇਹ ਹੈ ਕਿ ਜੇ ਇਸਤਰੀ ਵਾਚਕ ਮਹੱਲਾ ਸ਼ਬਦ ਹੋਵੇ, ਮਹਿਲਾ ਹੋਵੇ, ਤਾਂ ਫਿਰ ਪਹਿਲਾ, ਦੂਜਾ, ਤੀਜਾ, ਚੌਥਾ ਨਹੀਂ ਹੋ ਸਕਦਾ, ਫਿਰ ਮਹਿਲਾ ਪਹਿਲੀ, ਦੂਜੀ, ਤੀਜੀ, ਚੌਥੀ, ਪੰਜਵੀਂ ਹੋਵੇਗਾ। ਇਸ ਵਾਸਤੇ ਇਹ ਤਾਂ ਬਿਲਕੁਲ ਉਚਾਰਨ ਨਹੀਂ ਕਰਨਾ। ਅਸੀਂ ਇਸ ਕਰਕੇ ਵੀ ਨਹੀਂ ਕਰਨਾ ਕਿ ਹਾਹੇ ਨੂੰ ਸਿਹਾਰੀ ਹੈ, ਨਹੀਂ ਹੈ, ਹਾਹਾ ਮੁਕਤਾ ਹੈ। ਇਸ ਵਾਸਤੇ ਮਹਲਾ ਉਚਾਰਨ ਕਰਾਂਗੇ।
ਜੀ, ਸਿਹਾਰੀ ਦੀ ਪੰਜਾਬੀ ਚ ਕਿਹੜੇ ਅਕਸ਼ਰਾਂ ਦੇ ਅੱਗੇ ਸਿਹਾਰੀ ਦੀ ਮਾਤਰਾ ਸਾਇਲੈਂਟ ਰਹੇਗੀ? ਇਹ
ਹਾਂ, ਕੋਈ ਨਹੀਂ, ਮੈਂ ਦੱਸਦਾ। ਹਾਂਜੀ, ਇੱਕ ਹੈ ਮਹਿਲਾ, ਜਿਸ ਦਾ ਉਚਾਰਨ ਅਸੀਂ ਬਿਲਕੁਲ ਨਹੀਂ ਕਰਨਾ।
ਠੀਕ।
ਦੂਸਰਾ ਸ਼ਬਦ ਹੈ ਮਹਲਾ। ਦੂਜਾ ਸਰੀਰ ਗੁਰੂ ਨਾਨਕ ਸਾਹਿਬ ਦਾ ਗੁਰੂ ਅੰਗਦ ਦੇਵ ਜੀ। ਉੱਥੇ ਮਤਲਬ ਇਹ ਹੈ ਕਿ ਬੋਲ ਤਾਂ, ਆਤਮਾ ਤਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੀ ਹੈ, ਸਰੀਰ ਬਦਲ ਰਹੇ ਨੇ, ਜੋਤ ਨਹੀਂ ਬਦਲ ਰਹੀ, ਸਰੀਰ ਬਦਲ ਰਹੇ ਨੇ। ਇਸ ਵਾਸਤੇ ਗੁਰੂ ਨਾਨਕ ਦਾ ਪਹਿਲਾ ਸਰੀਰ, ਦੂਜਾ ਸਰੀਰ, ਤੀਜਾ ਸਰੀਰ, ਚੌਥਾ ਸਰੀਰ, ਪੰਜਵਾਂ ਸਰੀਰ, ਇਸ ਢੰਗ ਨਾਲ ਇਸ ਨੂੰ ਉਚਾਰਨ ਕਰਾਂਗੇ। ਇੱਕ ਹੋਰ ਅਰਜ਼ ਕਰਦੇ ਹਾਂ, ਆਮ ਕਰਕੇ ਅਸੀਂ ਨੌਵਾਂ ਬੋਲਦੇ ਹਾਂ, ਪਰ ਗੁਰਬਾਣੀ ਵਿੱਚ ਜਿੱਥੇ ਵੀ ਇਸ ਦਾ ਸੰਕੇਤ ਆਇਆ, ਨਾਵਾਂ ਆਇਆ। ਨਾਵੈ ਧੌਲੇ ਉੱਭੇ ਸਾਹ ਨਾਵੈ, ਦਸਵੈ ਦੱਦਾ ਹੋਆ ਸੁਆਹ, ਉੱਥੇ ਨਾਵੈ ਆਇਆ।
ਠੀਕ।
ਨੌ ਤੋਂ ਭਾਵ ਨੌ ਨਹੀਂ, ਨੌਵਾਂ ਨਹੀਂ ਕਿਤੇ ਵੀ ਆਇਆ, ਨਾਵਾਂ ਸ਼ਬਦ ਆਇਆ। ਖੈਰ, ਰਹੋ ਵਿਚਾਰ। ਮੈਂ ਅਰਜ਼ ਕਰ ਰਿਹਾ ਸੀ, ਤੀਜਾ ਹੈ ਉਚਾਰਨ ਮਹੱਲਾ। ਮਹੱਲਾ ਦਾ ਉਚਾਰਨ ਦਾ ਅਰਥ ਕਰਦਿਆਂ ਹੋਇਆਂ ਭਾਈ ਕਾਹਨ ਸਿੰਘ ਨਾਭਾ ਹੋਰਾਂ ਨੇ ਇਸ ਦਾ ਅਰਥ ਕੀਤਾ ਹੈ ਹਲੂਲ ਹੋਣਾ, ਇੱਕ ਦਾ ਦੂਜੇ ਵਿੱਚ ਲੀਨ ਹੋ ਜਾਣਾ।
ਗੁਰੂ ਨਾਨਕ ਗੁਰੂ ਅੰਗਦ ਦੇਵ 'ਚ ਲੀਨ ਹੋ ਗਏ। ਇਸ ਵਾਸਤੇ ਉਸ ਨੂੰ ਹਲੂਲ ਹੋਇਆ, ਭਾਵ ਦੂਜਾ ਉਹਦਾ ਜਾਮਾ ਜਿਹੜਾ ਹੈ, ਉਸ ਨੂੰ ਅਸੀਂ ਆਖਾਂਗੇ ਮਹੱਲਾ। ਇਸ ਵਾਸਤੇ ਮਹੱਲਾ ਸ਼ਬਦ ਸੰਪਰਦਾਈ ਤੌਰ ਤੇ ਚੱਲਦਾ ਹੈ। ਵੈਸੇ ਸ਼ਬਦ ਮਹੱਲਾ ਵੀ ਗਲਤ ਨਹੀਂ, ਪਰ ਸੰਪਰਦਾਈ ਤੌਰ ਤੇ ਪਾਠ ਮਹੱਲਾ ਚੱਲਦਾ ਹੈ, ਅਸੀਂ ਉਸ ਨੂੰ ਆਰਾਮ ਨਾਲ ਬੋਲ ਸਕਦੇ ਹਾਂ, ਪਰ ਇਸ ਸ਼ਰਤ ਤੇ ਯਾਦ ਰੱਖਣਾ। ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਨੇ ਇਹਦੇ ਤੇ ਇੱਕ ਅੰਤਮ ਫੈਸਲਾ ਦਿੱਤਾ ਹੋਇਆ ਹੈ। ਜੇ ਕਦੀ ਤੁਸੀਂ ਉਪਦੇਸ਼ ਸੁਣੇ ਹੋਣ, ਤੁਹਾਨੂੰ ਪਤਾ ਹੋਵੇਗਾ, ਸਤਿਗੁਰੂ ਜੀ ਹੁਕਮ ਕਰਦੇ ਨੇ ਕਿ ਅੱਜ ਤੱਕ ਇਹਦਾ ਕੋਈ ਨਿਰਣਾਇਕ ਫੈਸਲਾ ਨਹੀਂ ਹੋ ਸਕਿਆ, ਘਰ ਦਾ ਮਤਲਬ ਕੀ ਹੈ। ਕਿਉਂਕਿ ਉਹ ਤਾਲ ਦੀ ਗੱਲ ਕਰਦੇ ਨੇ ਕਿ ਜਿਸ ਤਰ੍ਹਾਂ ਮਹੱਲਾ, ਰਾਗ ਦਾ ਸੰਬੰਧ ਜਿਹੜਾ ਹੈ ਉਹ ਤਾਰ ਨਾਲ ਹੁੰਦਾ ਹੈ, ਸੰਗੀਤ ਨਾਲ ਹੈ, ਉਸੇ ਤਰ੍ਹਾਂ ਹੀ ਇਹ ਜਿਹੜਾ ਘਰ ਹੈ ਉਹਦਾ ਸੰਬੰਧ ਤਾਲ ਨਾਲ ਹੁੰਦਾ ਹੈ। ਪਰ ਇਸ ਦਾ ਕੋਈ ਫੈਸਲਾ ਅੱਜ ਤੱਕ ਨਹੀਂ ਹੋ ਸਕਿਆ ਕਿ ਕਿਹੜੇ ਘਰ ਵਿੱਚ ਕਿਹੜਾ ਤਾਲ ਵੱਜਦਾ ਹੈ। ਠੀਕ ਹੈ, ਇਸ ਵਾਸਤੇ ਇਹਦਾ ਅਜੇ ਤੱਕ ਕੋਈ ਫੈਸਲਾ ਨਹੀਂ ਹੋਇਆ। ਇਹ ਅੰਦਾਜ਼ੇ ਲਾਏ ਗਏ ਨੇ ਭਾਈ ਕਾਹਨ ਸਿੰਘ ਨਾਭੇ। ਸ਼ਬਦ ਆਏਗਾ, ਇੱਕ ਸ਼ਬਦ ਆਏਗਾ, ਜਿਸ ਤਰ੍ਹਾਂ ਆਮ ਸ਼ਬਦ ਆਉਂਦਾ ਹੈ ਜਿਹ, ਇਹ ਸ਼ਬਦ ਆਉਂਦਾ ਹੈ ਜਹ। ਜਹ ਅਤੇ ਜਿਹ, ਤਹ ਅਤੇ ਤਿਹ, ਕਹਿ ਅਤੇ ਕਹ। ਇਸ ਤਰ੍ਹਾਂ ਦੇ ਸ਼ਬਦ ਬਹੁਤ ਸਾਰੇ ਪਾਵਨ ਗੁਰਬਾਣੀ ਚ ਆਉਂਦੇ। ਇਹ ਸ਼ਬਦ ਹੈ ਕਹਿ। ਕਹਿ, ਕਹਿ ਸ਼ਬਦ ਜਿਹੜਾ ਹੈ, ਇਸ ਦਾ ਉਚਾਰਨ ਇਸੇ ਢੰਗ ਨਾਲ ਹੋਵੇਗਾ ਜਿਸ ਤਰ੍ਹਾਂ ਕਹਿਣਾ, ਕਹਿਣਾ। ਇਹਨੂੰ ਕਹਿਣਾ ਨਹੀਂ ਪੜ੍ਹਨਾ। ਅਸੀਂ ਕੀ ਸੋਚਦੇ ਹਾਂ ਕਈ ਵਾਰ ਕਿ ਇਹਨੂੰ ਕਹਿ ਪੜ੍ਹਿਆ ਗਿਆ ਤੇ ਕੱਕੇ ਨੂੰ ਦੁਲਾਵਾਂ ਵਾਲਾ, ਜਿਸ ਤਰ੍ਹਾਂ ਸੰਤਾਂ ਨੇ ਆਖਿਆ ਕਹਿ, ਇਹਦਾ ਉਚਾਰਨ ਕਹਿ ਨਹੀਂ ਹੁੰਦਾ। ਕਹਿ ਦੁਲਾਵਾਂ ਨੇ, ਦੁਲਾਵਾਂ ਦਾ ਉਚਾਰਨ ਲੰਬਾ ਹੋ ਕੇ ਹੋਵੇਗਾ।
ਕਹਿ।
ਨੁਕਤੇ ਨਾਲੋਂ, ਸਿਹਾਰੀ ਨਾਲੋਂ ਦੁੱਗਣਾ ਉਚਾਰਨ ਹੋਵੇਗਾ ਤਾਂ ਕਹਿ ਬਣੇਗਾ। ਕਹਿ ਅਤੇ ਕਹਿ, ਇੰਨਾ ਕੁ ਫਰਕ ਹੋਵੇਗਾ। ਇਹ ਸ਼ਬਦ।